ਟੀਮ ਇਸ ਵਕਤ ਤਪ ਸਥਾਨ ਨਿਰਮਲ ਕੁਟੀਆ ਜੌਹਲ ਵਿਖੇ ਮੌਜੂਦ ਹੈ। ਦੱਸ ਦਈਏ ਕਿ ਸੰਤ ਬਾਬਾ ਜੀਤ ਸਿੰਘ ਜੀ ਮਹਾਰਾਜ ਅਮਰੀਕਾ ਰਵਾਨਾ ਹੋਣ ਜਾ ਰਹੇ ਹਨ ਤੇ ਕਰਦੇ ਹਾਂ ਉਹਨਾਂ ਨਾਲ Focus Punjabi ਲਈ ਗੱਲਬਾਤ। ਸੰਤ ਬਾਬਾ ਜੀਤ ਸਿੰਘ ਮਹਾਰਾਜ ਜੀ, ਅਮਰੀਕਾ ਦੌਰੇ ਲਈ ਤੁਸੀਂ ਅੱਜ ਰਵਾਨਾ ਹੋ ਰਹੇ ਹੋ। ਉੱਥੇ ਸੰਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਨ ਦਾ ਤੁਸੀਂ ਕੰਮ ਕਰੋਗੇ ਔਰ ਸੰਗਤ ਨੂੰ ਗੁਰੂ ਵਾਲੇ ਬਣਾਉਣ ਜਾ ਰਹੇ ਹੋ। ਕਿਸ ਤਰ੍ਹਾਂ ਦਾ ਮੈਸੇਜ ਹੈ ਸਮੁੱਚੀ ਸਾਧ ਸੰਗਤ ਨੂੰ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਆਪਣਾ ਜੀਵਨ ਸਫਲ ਕਰੀਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ, ਦਇਆ ਕੀਤੀ। ਸ੍ਰੀ ਮਾਨ ਇੱਕ ਸੌ ਅੱਠ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ, ਨਿਰਮਲ ਕੁਟੀਆ ਜੌਹਲਾਂ ਦੇ ਮਹਾਨ ਮਹਾਂਪੁਰਸ਼, ਬੰਦਗੀ ਵਾਲੇ, ਭਗਤੀ ਵਾਲੇ, ਜਿਨ੍ਹਾਂ ਨੇ ਸ੍ਰੀ ਮਾਨ ਇੱਕ ਸੌ ਅੱਠ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਜੀ ਜੈਨ ਵਾਲੇ ਦੇ ਦਰਸ਼ਨ ਕੀਤੇ, ਉਹਨਾਂ ਤੋਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਉਹਨਾਂ ਦੇ ਬਚਨਾਂ ਦੇ ਅਨੁਸਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਜੀ, ਉਹਨਾਂ ਵੱਲੋਂ ਚਲਾਈ ਮਰਿਆਦਾ ਤੇ ਮਹਾਂਪੁਰਸ਼ਾਂ ਨੇ ਪਹਿਰਾ ਦਿੱਤਾ। ਗੁਰਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਸਾਰਾ ਜੀਵਨ ਉਹਨੇ ਇਹਨਾਂ ਬਚਨਾਂ ਦੇ ਨਾਲ ਹੀ ਹੰਢਾਇਆ ਲੰਘਾਇਆ ਤੇ ਬੇਅੰਤ ਭੁੱਲਿਆਂ ਭਟਕਿਆਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਉਹਨਾਂ ਨੇ ਜਲੰਧਰ ਸ਼ਹਿਰ ਦੇ ਵਿੱਚ ਨਗਰ ਕੀਰਤਨ ਉੱਨੀ ਸੌ ਅਠਾਈ ਵਿੱਚ ਆਰੰਭ ਕੀਤੇ ਸੀ ਗੁਰਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ, ਜੋ ਹੁਣ ਤੱਕ ਲਗਾਤਾਰ ਚੱਲ ਰਹੇ ਆ। ਉਹਨਾਂ ਤੋਂ ਵਰੋਸਾਏ ਸ੍ਰੀ ਮਾਨ ਇੱਕ ਸੌ ਅੱਠ ਸੰਤ ਮਹਾਰਾਜ ਬਾਬਾ ਗਿਆਨ ਸਿੰਘ ਜੀ, ਜਿਹਨੇ ਉੱਨੀ ਸੌ ਇਕਹੱਤਰ ਵਿੱਚ ਇਹ ਨਿਰਮਲ ਕੁਟੀਆ ਜੌਹਲਾਂ ਦੀ ਮੁਖੀ ਹੋਣ ਦੇ ਸੇ ਵਜੋਂ ਸੇਵਾ ਸੰਭਾਲੀ ਸੀਗੀ, ਜਿਹਨੇ ਭਾਰਤ ਦੀਆਂ ਸਾਰੀਆਂ ਸਟੇਟਾਂ 'ਚ, ਸ਼ਹਿਰਾਂ 'ਚ, ਪਿੰਡਾਂ 'ਚ ਗੁਰਸਿੱਖੀ ਦਾ ਪ੍ਰਚਾਰ ਕੀਤਾ। ਸਮੇਂ ਦੇ ਅਨੁਸਾਰ ਫਿਰ England, America, Canada, German, France, Holland, Poland, Belgium, ਸਾਰੇ ਮੁਲਕਾਂ ਵਿੱਚ ਜਾ ਕਰਕੇ ਮਹਾਂਪੁਰਸ਼ਾਂ ਨੇ ਫਰਾਂਸ ਵਿੱਚ ਵੀ ਗਏ। ਸੰਗਤਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਖਸ਼ਿਆ ਹੁਕਮਨਾਮਾ ਸੁਣਾਇਆ ਕਿ ਭਾਈ ਬਾਣੀ ਪੜ੍ਹੋ, ਗੁਰੂ ਵਾਲੇ ਬਣੋ, ਗੁਰੂ ਗ੍ਰੰਥ ਸਾਹਿਬ ਦੀ ਪੂਜਾ ਕਰੋ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰੋ ਤੇ ਨਸ਼ਿਆਂ ਦਾ ਤਿਆਗ ਕਰੋ, ਆਪਣੇ ਬੱਚਿਆਂ ਨੂੰ ਸੰਭਾਲੋ, ਉਹਨਾਂ ਨੂੰ ਗੁਰਮੁਖੀ ਨਾਲ ਜੋੜੋ। ਸੋ ਮਹਾਂਪੁਰਸ਼ਾਂ ਨੇ ਜੋ ਉਪਰੰਤ ਸ੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਹਰਭਜਨ ਸਿੰਘ ਵਰਕ ਜੀ, ਜਿਨ੍ਹਾਂ ਨੇ ਨਿਰਮਲ ਕੁਟੀਆ ਜੌਹਲਾਂ ਵਿੱਚ ਰਹਿ ਕੇ ਸਾਰੀ ਉਮਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਚਲਾਈ ਮਰਿਆਦਾ ਦੇ ਵਿੱਚ ਪਹਿਰਾ ਦਿੰਦਿਆਂ ਨੇ ਵੱਡੇ ਮਹਾਂਪੁਰਸ਼ ਬਾਬਾ ਬਸੰਤ ਸਿੰਘ, ਬਾਬਾ ਗਿਆਨ ਸਿੰਘ ਉਹਨਾਂ ਦੇ ਬਚਨਾਂ ਦੇ ਨਾਲ ਪਿਆਰ ਕੀਤਾ, ਬਚਨ ਕਮਾਏ ਤੇ ਮਹਾਂਪੁਰਸ਼ਾਂ ਨੇ ਸੰਗਤਾਂ ਨੂੰ ਗੁਰੂ ਨਾਲ ਜੋੜਿਆ। ਸੋ ਇਹ ਮਹਾਂਪੁਰਸ਼ਾਂ ਨੇ ਤਰਸ ਕੀਤਾ, ਮਿਹਰ ਕੀਤੀ, ਅਮਰੀਕਾ ਦੀਆਂ ਸੰਗਤਾਂ ਨੇ ਉਪਰਾਲਾ ਕੀਤਾ।
ਮਹਾਰਾਜ ਨਿਰੰਕਾਰ ਦੀ ਕਿਰਪਾ ਸਦਕਾ, ਗੁਰੂ ਦਸਾਂ ਜੋਤਾਂ ਦੀ ਮਿਹਰ, ਗੁਰੂ ਗ੍ਰੰਥ ਸਾਹਿਬ ਦੀ ਰਹਿਮਤ, ਮਹਾਂਪੁਰਸ਼ਾਂ ਦੀ ਅਸੀਸ ਸਦਕਾ ਸੰਗਤ ਅਮਰੀਕਾ ਦੇ ਦਰਸ਼ਨ ਕਰਨ ਵਾਸਤੇ ਨਿਰਮਲ ਕੁਟੀਆ ਜੌਂ ਤੋਂ ਚੱਲ ਅੱਜ ਪਾ ਰਹੇ। ਮਹਾਰਾਜ ਕਿਰਪਾ ਕਰਨ, ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮਹਾ ਵੱਡੇ ਮਹਾਂਪੁਰਸ਼ਾਂ ਦੀਆਂ ਸੇਵਾਵਾਂ ਲਈਆਂ, ਉਹ ਦਾਸ ਤੇ ਵੀ ਕਿਰਪਾ ਕਰਨ, ਉਹ ਉਹਨਾਂ ਸੇਵਾਵਾਂ ਲੈ ਰਹੇ ਆ। ਸੰਗਤਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਨਸ਼ਿਆਂ ਦਾ ਤਿਆਗ ਕਰੀਏ, ਵੱਧ ਤੋਂ ਵੱਧ ਬਾਣੀ ਪੜ੍ਹੀਏ, ਸਿਮਰਨ ਕਰੀਏ, ਆਪਣੇ ਬੱਚਿਆਂ ਨੂੰ ਸੰਭਾਲੀਏ, ਗੁਰਮੁਖੀ ਨਾਲ ਜੋੜੀਏ, ਗੁਰਸਿੱਖੀ ਨਾਲ ਜੋੜੀਏ, ਤਾਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜਿਹੜੀ ਬਖਸ਼ੀ ਉਹ ਗੁਰਸਿੱਖੀ ਆ, ਸਾਡੇ ਘਰਾਂ ਵਿੱਚ ਉਹ ਸਿੱਖੀ ਦਾ ਬੋਲਬਾਲਾ ਹੋਵੇ, ਗੁਰਸਿੱਖੀ ਦੀ ਚਹਿਲ ਪਹਿਲ ਹੋਵੇ। ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਡੇ ਤੇ ਬਹੁਤ ਵੱਡੀ ਦਇਆ ਕੀਤੀ, ਬਹੁਤ ਸਾਡੇ ਤਰਸ ਕੀਤਾ, ਬਹੁਤ ਸਾਨੂੰ ਇਹ ਮਹਿੰਗੀ ਗੁਰਸਿੱਖੀ ਬਖਸ਼ਿਸ਼ ਕੀਤੀ ਮਹਾਰਾਜ ਨੇ। ਜੇ ਸੋਚਿਆ ਜਾਵੇ ਤੇ ਕਿੰਨੇ ਕੁ ਗੁਰਸਿੱਖ ਸ਼ਹੀਦ ਹੋਏ, ਸਾਰਾ ਪਰਿਵਾਰ ਪਾਤਸ਼ਾਹ ਨੇ ਵਾਰਿਆ, ਕਾਹਦੇ ਵਾਸਤੇ? ਸਾਨੂੰ ਗੁਰਸਿੱਖੀ ਦੇਣ ਵਾਸਤੇ। ਅੱਜ ਸਾਨੂੰ ਵੀ ਲੋੜ ਆ, ਸਾਡੀ ਵਿਰਾਸਤ ਆ ਜਿਹੜੀ ਸਿੱਖੀ ਆ, ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ, ਇਹ ਸਾਡੀ ਵਿਰਾਸਤ ਆ। ਇਹਨੂੰ ਸੰਭਾਲੀਏ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਖੁਸ਼ੀਆਂ ਪ੍ਰਾਪਤ ਕਰੀਏ ਤੇ ਮਹਾਂਪੁਰਸ਼ਾਂ ਦੀ ਅਸੀਸ ਵੀ ਲਈਏ, ਜਿਹਦੇ ਨਾਲ ਸਾਡਾ ਜੀਵਨ ਜਿਹੜਾ ਸੁਚੱਜਾ ਬਣ ਕੇ, ਬਾਣੀ ਨਾਲ ਜੁੜ ਕੇ, ਗੁਰੂ ਦੀ ਰਹਿਮਤ ਹੋਵੇ ਤੇ ਚੁਰਾਸੀ ਦੇ ਗੇੜੇ ਵਿੱਚ ਛੁੱਟ ਜਾਈਏ। ਇੰਨੀਆਂ ਬੇਨਤੀਆਂ ਦੇ ਨਾਲ ਭੁੱਲਾਂ ਚੁੱਕਾਂ ਦੀ ਖਿਮਾ। ਜਿਹੜੀ Focus Punjabi ਆ, ਇਹ ਸੰਗਤਾਂ ਨੂੰ ਦੂਰ ਦੂਰ ਤੱਕ ਰਿਕਾਰਡਿੰਗ ਕਰਕੇ ਸੁਣਾ ਰਹੇ ਆ। ਮਹਾਰਾਜ ਕਿਰਪਾ ਕਰਨ, ਹੋਰ ਪਿਆਰ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਇਹ ਸਨ ਸੰਤ ਬਾਬਾ ਜੀਤ ਸਿੰਘ ਜੀ ਮਹਾਰਾਜ, ਜੋ ਅਮਰੀਕਾ ਰਵਾਨਾ ਹੋਣ ਤੋਂ ਪਹਿਲਾਂ Focus Punjabi ਨਾਲ ਗੱਲਬਾਤ ਕਰ ਰਹੇ ਸਨ। ਉਹਨਾਂ ਸਮੁੱਚੀ ਸੰਗਤ ਨੂੰ ਕਿਹਾ ਕਿ ਆਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਖੁਸ਼ੀਆਂ ਪ੍ਰਾਪਤ ਕਰੀਏ ਤੇ ਮਾਨਵਤਾ ਦੇ ਭਲੇ ਹਿੱਤ ਅੱਗੇ ਹੋ ਕੇ ਕਾਰਜ ਕਰੀਏ।